ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ channel J J Home Sale Market ਦੇ ਵਿੱਚ। ਅੱਜ ਆਪਾਂ ਬਹੁਤ ਹੀ ਸਸਤਾ ਘਰ ਤੁਹਾਡੇ ਅੱਗੇ ਲੈ ਕੇ ਹਾਜ਼ਰ ਹੋਏ ਹਾਂ ਜੀ। ਘਰ ਦਾ ਜੋ ਵਿਹੜਾ ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ, ਬਹੁਤ ਖੁੱਲ੍ਹਾ ਡੁੱਲ੍ਹਾ ਘਰ ਦਾ ਜੋ ਵਿਹੜਾ ਬਣਿਆ ਹੋਇਆ ਜੀ। ਤਕਰੀਬਨ ਬਾਈ ਮਰਲੇ ਜਗ੍ਹਾ ਦੇ ਵਿੱਚ ਦੋਸਤੋ ਇਹ ਘਰ ਮਾਲਕਾਂ ਵੱਲੋਂ ਬਣਵਾਇਆ ਗਿਆ ਜੀ। ਜ਼ਿਲ੍ਹਾ ਤਰਨਤਾਰਨ ਦੇ ਭਿੱਖੀਵਿੰਡ ਸ਼ਹਿਰ ਦੇ ਕੋਲ ਇਹ ਪਿੰਡ ਦੇ ਵਿੱਚ ਘਰ ਲੱਗਦਾ ਦੋਸਤੋ। ਸੋ ਸਭ ਤੋਂ ਪਹਿਲਾਂ ਤੁਸੀਂ ਘਰ ਦਾ ਜੋ ਵਿਹੜਾ ਚੈੱਕ ਕਰੋ, ਤਕਰੀਬਨ ਬਾਈ ਮਰਲੇ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਬਹੁਤ ਖੁੱਲ੍ਹਾ ਘਰ ਦੇ ਫਰੰਟ ਦੇ ਵਿੱਚ ਵਿਹੜਾ ਜੀ। ਲਾਲ ਲਕੀਰ ਦੇ ਅੰਦਰ ਇਹ ਜਗ੍ਹਾ ਬਣੀ ਹੋਈ ਹੈ ਜੀ, ਪਿੰਡ ਦੇ ਵਿੱਚ ਹੈ। ਸੋ ਘਰ ਨੂੰ ਜੋ ਗਲੀ ਲੱਗਦੀ ਹੈ ਜੀ, ਤਕਰੀਬਨ ਦਸ ਤੋਂ ਪੰਦਰਾਂ ਫੁੱਟ ਚੌੜੀ ਜੋ ਗਲੀ ਹੈ ਜੀ। ਪੂਰੇ ਵਿਹੜੇ ਦੇ ਵਿੱਚ ਪੱਕਾ ਜੋ ਇੱਟਾਂ ਦਾ ਫਰਸ਼ ਲਗਵਾਇਆ ਗਿਆ ਜੀ ਮਾਲਕਾਂ ਵੱਲੋਂ। ਫਰੰਟ ਦੇ ਵਿੱਚ ਤੁਸੀਂ ਘਰ ਦੀ ਲੁੱਕ ਚੈੱਕ ਕਰ ਸਕਦੇ ਹੋ ਜੀ। ਸਿੰਗਲ ਸਟੋਰੀ ਘਰ ਆ ਦੋਸਤੋ, ਬਾਈ ਮਰਲੇ ਲਾਲ ਲਕੀਰ ਜਗ੍ਹਾ ਦੇ ਵਿੱਚ ਬਣਿਆ ਹੋਇਆ ਜੀ। ਘਰ ਵੇਚਣਾ ਮਾਲਕਾਂ ਦੀ ਮਜਬੂਰੀ ਹੈ ਜੀ, ਜਿਸ ਕਰਕੇ ਮਾਲਕ ਘਰ ਨੂੰ ਸੇਲ ਕਰ ਰਹੇ ਨੇ। ਸੋ ਪੂਰੀ ਵੀਡੀਓ ਦੇਖੋ ਜੀ, ਕਿਸੇ ਵੀ ਭੈਣ ਭਰਾ ਨੂੰ ਇਹ ਘਰ ਪਸੰਦ ਆਉਂਦਾ ਜੀ, ਅਗਰ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਮਾਲਕਾਂ ਦਾ ਜੋ ਮੋਬਾਈਲ ਨੰਬਰ ਹੈ ਸਕਰੀਨ ਦੇ ਉੱਪਰ ਚੱਲ ਰਿਹਾ ਜੀ ਪੀਲੀ ਪੱਟੀ ਦੇ ਵਿੱਚ, ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਸੋ ਘਰ ਦੇ ਅੰਦਰ ਐਂਟਰੀ ਕਰਨ ਤੇ ਦੇਖੋ ਜੀ, ਪੱਕਾ ਫਰਸ਼ ਲੱਗਿਆ ਹੋਇਆ ਘਰ ਦੇ ਵਿੱਚ। ਜਿੰਨਾ ਵੀ ਘਰ ਦੇ ਵਿੱਚ ਦੋਸਤੋ ਰੰਗ ਰੋਗਨ ਦਾ ਕੰਮ ਹੈ ਜੀ, ਸਾਰਾ ਮਾਲਕਾਂ ਨੇ ਨਵਾਂ ਕਰਵਾਇਆ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਪੱਕਾ ਫਰਸ਼ ਹੈ ਜੀ ਪੂਰੇ ਵਿਹੜੇ ਦੇ ਵਿੱਚ ਤੇ ਘਰ ਦੇ ਅੰਦਰ ਖੁੱਲ੍ਹੇ ਡੁੱਲੇ ਬੈੱਡਰੂਮ ਨੇ ਜੀ ਤੇ ਖੁੱਲ੍ਹਾ ਡੁੱਲਾ ਲੌਬੀ ਦਾ ਏਰੀਆ। ਸਭ ਤੋਂ ਪਹਿਲਾਂ ਫਰੰਟ ਦੇ ਵਿੱਚ ਰਸੋਈ ਘਰ ਆ ਜਾਂਦਾ ਜੀ, ਵਧੀਆ ਸੈਲਫਾਂ ਬਣਵਾਈਆਂ ਹੋਈਆਂ ਨੇ, ਚੈੱਕ ਕਰੋ ਜੀ। ਘਰ ਦੇ ਵਿਹੜੇ ਦੇ ਵਿੱਚ ਬਾਹਰ ਬਾਥਰੂਮ ਬਣਿਆ ਹੋਇਆ ਜੀ। ਤੁਸੀਂ ਦੇਖ ਸਕਦੇ ਹੋ ਜੀ ਕਿੰਨਾ ਖੁੱਲ੍ਹਾ ਘਰ ਮਾਲਕਾਂ ਵੱਲੋਂ ਇਹ ਬਾਈ ਮਰਲਾ ਜਗ੍ਹਾ ਦੇ ਵਿੱਚ ਬਣਵਾਇਆ ਗਿਆ ਜੀ। ਸੋ ਘਰ ਵੇਚਣਾ ਮਾਲਕਾਂ ਦੀ ਮਜਬੂਰੀ ਹੈ ਜੀ, ਜਿਸ ਕਰਕੇ ਮਾਲਕ ਘਰ ਨੂੰ ਸੇਲ ਕਰ ਰਹੇ ਨੇ। ਘਰ ਦਾ ਜੋ ਸਟੋਰ ਰੂਮ ਹੈ ਤੁਸੀਂ ਚੈੱਕ ਕਰ ਸਕਦੇ ਹੋ ਜੀ। ਪੁਰਾਣੇ ਟਾਈਮ ਦੇ ਵਿੱਚ ਇਹ ਬਣਾਇਆ ਗਿਆ ਘਰ ਆ ਦੋਸਤੋ। ਘਰ ਦੇ ਵਿੱਚ ਵਧੀਆ ਸਟੋਰ ਰੂਮ ਬਣਿਆ ਹੋਇਆ, ਬੈੱਡਰੂਮ ਨੇ ਜੀ, ਲੌਬੀ ਦਾ ਏਰੀਆ, ਅੰਦਰ ਕਿਚਨ ਦਾ ਏਰੀਆ ਜੀ। ਸੋ ਬਾਥਰੂਮ ਘਰ ਦੇ ਵਿਹੜੇ ਵਿੱਚ ਨੇ ਜੀ। ਕਿਸੇ ਵੀ ਭੈਣ ਭਰਾ ਨੂੰ ਇਹ ਘਰ ਪਸੰਦ ਆਉਂਦਾ ਜੀ, ਤੁਸੀਂ ਮਾਲਕਾਂ ਤੋਂ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਸੋ ਵਿਹੜੇ ਦੇ ਵਿੱਚ ਘਰ ਦੇ ਪੂਰੇ ਅੰਦਰ ਕੈਮਰੇ ਲੱਗੇ ਹੋਏ ਨੇ ਜੀ। ਏਸੀ ਘਰ ਦੇ ਵਿੱਚ ਲੱਗਿਆ ਹੋਇਆ ਦੋਸਤੋ। ਮਾਲਕਾਂ ਨੇ ਏਸੀ ਤੇ ਕੈਮਰਿਆਂ ਨੂੰ ਛੱਡ ਕੇ ਬਾਕੀ ਜਿੰਨਾ ਵੀ ਸਮਾਨ ਹੈ ਜੀ ਘਰ ਦਾ, ਘਰ ਦੇ ਰੇਟ ਦੇ ਨਾਲ ਹੀ ਸੇਲ ਕਰ ਦੇਣਾ। ਸੋ ਘਰ ਦਾ ਜੋ ਰੇਟ ਰੱਖਿਆ ਗਿਆ ਜੀ ਮਾਲਕਾਂ ਵੱਲੋਂ, ਸੋਲਾਂ ਲੱਖ ਰੁਪਈਆ ਰੇਟ ਰੱਖਿਆ ਗਿਆ ਜੀ ਬਾਈ ਮਰਲੇ ਜਗ੍ਹਾ ਦਾ। ਬਾਕੀ ਜਿਸ ਵੀ ਭੈਣ ਭਰਾ ਨੇ ਘਰ ਖਰੀਦਣਾ ਹੋਵੇਗਾ, ਮੌਕੇ ਤੇ ਔਨ ਟੇਬਲ ਰੇਟ ਘੱਟ ਵੱਧ ਕਰ ਲਿਆ ਜਾਵੇਗਾ ਜੀ।
ਸੋ ਪੱਕੀਆਂ ਪੌੜੀਆਂ ਨੇ ਜੀ। ਘਰ ਦੀ ਛੱਤ ਨੂੰ ਤੁਸੀਂ ਚੈੱਕ ਕਰ ਸਕਦੇ ਹੋ। ਬਾਹਰ ਜੋ ਗਲੀ ਲੱਗਦੀ ਹੈ, ਤਕਰੀਬਨ ਦਸ ਤੋਂ ਪੰਦਰਾਂ ਫੁੱਟ ਚੌੜੀ ਘਰ ਨੂੰ ਗਲੀ ਲੱਗਦੀ ਹੈ ਜੀ। ਸੋ ਘਰ ਦੇ ਵਿੱਚ ਪੱਕੀ ਛੱਤ ਹੈ ਜੀ, ਵਧੀਆ ਜੰਗਲਿਆਂ ਦਾ ਕੰਮ ਹੋ ਰੱਖਿਆ, ਤੁਸੀਂ ਦੇਖ ਸਕਦੇ ਹੋ ਜੀ। ਸੋ ਕਿਸੇ ਵੀ ਭੈਣ ਭਰਾ ਨੂੰ ਘਰ ਖਰੀਦਣਾ ਹੈ, ਤੁਸੀਂ ਮਾਲਕਾਂ ਤੋਂ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਦੇਖੋ ਜੀ, ਪੱਕੀ ਛੱਤ ਹੈ ਘਰ ਦੀ, ਫਰਸ਼ ਲੱਗਿਆ ਹੋਇਆ ਛੱਤ ਦੇ ਉੱਪਰ। ਸੋ ਦੋਸਤੋ, ਅਗਰ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਦੇ ਉੱਪਰ ਐਡ ਦਾ ਕੰਮ ਬਿਲਕੁਲ ਫ੍ਰੀ ਕੀਤਾ ਜਾਂਦਾ ਹੈ ਜੀ। ਸਾਨੂੰ WhatsApp ਤੇ ਤੁਸੀਂ ਆਪਣੇ ਘਰ ਦੀ ਡਿਟੇਲ ਤੇ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ ਜੀ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ। ਸੋ ਆਪਣਾ WhatsApp number screen ਦੀ ਫਰੰਟ ਸਾਈਡ ਤੇ ਚੱਲ ਰਿਹਾ ਜੀ। ਸੋ ਕਿਸੇ ਵੀ ਭੈਣ ਭਰਾ ਨੂੰ ਘਰ ਪਸੰਦ ਆਉਂਦਾ, ਤੁਸੀਂ ਖਰੀਦ ਸਕਦੇ ਹੋ ਜੀ। ਸੋਲਾਂ ਲੱਖ ਰੁਪਈਆ ਘਰ ਦੀ ਜੋ ਡਿਮਾਂਡ ਹੈ ਜੀ ਮਾਲਕਾਂ ਵੱਲੋਂ, ਬਾਕੀ ਮੌਕੇ ਤੇ ਰੇਟ ਦੇ ਵਿੱਚ ਮਾਣ ਤਾਣ ਕਰ ਦਿੱਤਾ ਜਾਵੇਗਾ। ਮਾਲਕਾਂ ਦਾ ਮੋਬਾਈਲ ਨੰਬਰ ਪੀਲੀ ਪੱਟੀ ਦੇ ਵਿੱਚ ਚੱਲ ਰਿਹਾ ਜੀ। ਲਾਲ ਲਕੀਰ ਦੇ ਅੰਦਰ ਬਣਿਆ ਹੋਇਆ ਘਰ ਹੈ ਜੀ। ਭਿੱਖੀਵਿੰਡ ਸ਼ਹਿਰ ਹੈ ਜੀ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ। ਸੋ ਦੋਸਤੋ, ਆਸ ਕਰਦੇ ਹਾਂ ਜੀ ਤੁਹਾਨੂੰ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਏਗੀ। ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਆ ਕਰੋ ਜੀ, ਤਾਂ ਜੋ ਕਿਸੇ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਸੋ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।